ਅੱਗੇ ਆ, ਲੈ ਆਓ, ਇੱਥੇ ਲੈ ਆਓ, ਇੱਥੇ ਤਾਂ ਆਵਾਜ਼ ਆਊ। ਹੋਰ ਇੱਥੇ ਲੈ ਆਓ ਨਾ, ਆ ਜਾਂਦੇ ਉੱਪਰ, ਆ ਜਾਂਦੇ ਬਈ।
ਗੁਰਵਿੰਦਰ ਜੀ, ਇੱਕ ਮਿੰਟ, ਇੱਕ ਮਿੰਟ।
ਇੱਕ ਮਿੰਟ ਖੜ੍ਹੋ।
ਗੁਰਵਿੰਦਰ ਜੀ, ਅੱਜ ਖੁਸ਼ੀਆਂ ਪਰਤੀਆਂ ਫਿਰ ਤੋਂ ਤੇ ਤੁਸੀਂ ਪੋਸਟ ਵੀ ਪਾਈ ਸੀ, ਸਭ ਤੋਂ ਪਹਿਲਾਂ ਮੈਨੂੰ ਲੱਗਦਾ ਵੀ ਤੁਸੀਂ ਪੋਸਟ ਪਾਈ ਸੀ, ਤੇ ਕੀ ਕਹਿਣਾ ਚਾਹੋਗੇ ਉਸ ਤੇ?
ਬਿਲਕੁਲ। ਹਾਂਜੀ ਹਾਂਜੀ। ਅ, ਦੇਖੋ ਜੀ, ਬਹੁਤ ਸਕੂਨ ਦੀ ਗੱਲ ਹੈ। ਮੇਰੇ ਮਨ ਦੇ ਵਿੱਚ ਲਾਈਨਾਂ ਆ ਰਹੀਆਂ ਸੀ ਕਿ ਜ਼ਖਮਾਂ ਤੇ ਮਰਮਾਂ ਲੱਗੀਆਂ ਨੇ, ਦਿਲ ਨੂੰ ਧਰਵਾਸਾ ਹੋਇਆ ਏ, ਬੜੇ ਚਿਰਾਂ ਪਿੱਛੋਂ ਫਿਰ ਮੂਸੇ ਵਿੱਚ ਖੁਸ਼ੀਆਂ ਦਾ ਵਾਸਾ ਹੋਇਆ ਏ।
ਲੌਂਗ ਫਰੇਮ ਲੈ ਲਿਓ ਲੌਂਗ ਫਰੇਮ ਲੈ
ਸੋ ਅੱਜ ਅ, ਮਤਲਬ ਬਹੁਤ ਦਿਲ ਨੂੰ ਸਕੂਨ ਦੇਣ ਵਾਲੀ, ਸਾਰੇ ਪੰਜਾਬੀਆਂ ਨੂੰ, ਜਿੰਨੇ ਅ, ਸ਼ੁਭਦੀਪ ਨੂੰ ਪਿਆਰ ਕਰਨ ਵਾਲੇ ਸੀਗੇ ਕਰੋੜਾਂ ਅਰਬਾਂ ਦੀ ਸੰਖਿਆ ਦੇ ਵਿੱਚ, ਸਾਰਿਆਂ ਦੇ ਦਿਲ ਨੂੰ ਸਕੂਨ ਮਿਲਿਆ ਔਰ ਸਭ ਦੀਆਂ ਦੁਆਵਾਂ ਜਿਹੜੀਆਂ ਉਹ ਕਬੂਲ ਹੋਈਆਂ। ਸੋ ਸ਼ੁਕਰਾਨਾ ਉਸ ਵਾਹਿਗੁਰੂ ਦਾ, ਕੋਟ ਕੋਟ ਧੰਨਵਾਦ ਹੈ।
ਤੇ ਇੱਕ ਇੱਕ ਗੀਤ ਬੜਾ ਮਤਲਬ ਜਿਹੜਾ ਜਸਵਿੰਦਰ ਬਰਾੜ ਨੇ ਗਾਇਆ ਸੀਗਾ ਵੀ ਨਿੱਕੇ ਵੱਡੇ ਪੈਰੀ ਗਿਆ ਸੀ, ਨਿੱਕੇ ਪੈਰੀ ਆਇਆ।
ਹਾਂਜੀ ਹਾਂਜੀ, ਬਹੁਤ ਬਿਲਕੁਲ ਵਾਕਿਆ ਹੀ ਅ, ਮੈਂ ਜ- ਜਦੋਂ ਅ, ਮੇਰੀ ਪੋਸਟ ਮੈਂ ਪਹਿਲੀ ਪਾਈ ਹੈ, ਸ਼ਾਇਦ ਤੁਸੀਂ ਪੜ੍ਹੀ ਹੋਵੇ, ਉਹ 'ਚ ਇਹੀ ਲਿਖਿਆ ਸੀਗਾ ਕਿ ਸ਼ੁਭਦੀਪ ਦੇ ਵਾਪਸ ਆਉਣ ਦੀਆਂ ਬਹੁਤ ਬਹੁਤ ਮੁਬਾਰਕਾਂ, ਸ਼ੁਕਰਾਨਾ ਵਾਹਿਗੁਰੂ ਜੀ।
ਅੱਜ ਲੋਕਾਂ ਨੂੰ ਕੀ ਅਪੀਲ ਕਰੋਗੇ, ਕਿਉਂਕਿ ਅ, ਇਹ ਤਾਂ ਕੁਦਰਤ ਦੇ ਅ, ਨੇ ਜਿਹੜਾ ਫਿਰ ਤੋਂ ਮਾਂ ਨਾਲ ਪੁੱਤ ਨੂੰ ਮਿਲਾ ਦਿੱਤਾ ਹੈ ਤੇ ਲੰਮਾ ਸਮਾਂ ਦੁੱਖ ਵੀ ਭੋਗਿਆ ਮਾਂ ਨੇ।
ਅ, ਅਪੀਲ ਤਾਂ ਕੀ ਹੈ, ਸਭ ਦੇ ਦਿਲ ਦੇ ਵਿੱਚੋਂ ਸਭ ਦੇ ਸਭ ਦੇ ਰੂਹ ਨੂੰ ਇੱਕ ਸਕੂਨ ਮਿਲਿਆ ਜਿੰਨੇ ਸ਼ੁਭਦੀਪ ਨੂੰ ਪਿਆਰ ਕਰਨ ਵਾਲੇ ਸੀ, ਔਰ ਸਭ ਤੋਂ ਵੱਡਾ ਸਕੂਨ ਉਹਨਾਂ ਦੇ ਮਾਂ-ਬਾਪ ਨੂੰ ਜਿਨ੍ਹਾਂ ਨੇ ਇੰਨਾ ਕਾਬਲ ਪੁੱਤ ਖੋਇਆ, ਤਾਂ ਉਹਨਾਂ ਨੂੰ ਦੁਬਾਰਾ ਅ, ਇੱਕ ਮਰਮ ਗੁਰੂ ਮਹਾਰਾਜ ਨੇ ਲਾਈ ਹੈ। ਔਰ ਸਾਡੀਆਂ ਇਹੀ ਅਰਦਾਸਾਂ ਨੇ ਕਿ ਅ, ਪਰਮਾਤਮਾ ਉਸ ਬੱਚੇ ਨੂੰ ਤੰਦਰੁਸਤੀ ਦੇਵੇ ਔਰ ਉਹਨਾਂ ਦੇ ਮਾਂ-ਬਾਪ ਨੂੰ ਤੰਦਰੁਸਤੀ ਦੇਵੇ, ਤਾਂ ਕਿ ਬਹੁਤ ਖੂਬਸੂਰਤ ਤਰੀਕੇ ਨਾਲ ਉਹਨੂੰ ਗੱਭਰੂ ਹੁੰਦਾ ਉਹ ਦੇਖਣ।
ਜਾਨ ਮੂਸੇ ਵਾਲੀ ਹੈ।